ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਣੇ ਕੋਲੇ ਵੀਰ ਦੋ ਜੌਂਡੀਅਰ ਟਰੈਕਟਰ ਆਏ ਨੇ, ਇੱਕ ਬਹੁਤ ਹੀ ਸ਼ਾਨਦਾਰ ਟਰਾਲੀ ਤੇ ਇੱਕ ਟਾਟਾ ਸੁਪਰ ਏਸ, ਜਿਹਨੂੰ ਆਪਾਂ ਛੋਟਾ ਹਾਥੀ ਕਹਿ ਦਿੰਦੇ ਹਾਂ ਜੀ। ਤੇ ਪਹਿਲਾਂ ਆਪਾਂ ਗੱਲ ਕਰੀਏ ਜੀ, ਜੌਨ ਡੀਅਰ ਟਰੈਕਟਰ ਹੈ ਜੀ ਇਹ 53 5103, ਸੌਰੀ, John Deere 5103, laser level ਵੀ ਨਾਲ ਹੈ ਵੀਰ, ਤੁਸੀਂ ਦੇਖੋਗੇ ਲੇਜ਼ਰ ਲੇਵਲ ਵੀ ਨਾਲ ਹੈ। 2005 ਮਾਡਲ ਟਰੈਕਟਰ ਹੈ ਜੀ ਤੇ ਲੇਜ਼ਰ ਲੇਵਲ 2014 ਮਾਡਲ ਹੈ। ਦੋਨੇ ਚੀਜ਼ਾਂ ਦਾ ਪ੍ਰਾਈਸ ਹੈਗਾ ਜੀ 4,90,000 ਰੁਪਿਆ। ਬਠਿੰਡਾ ਵੀਰ ਜੀ ਇਹਨਾਂ ਦਾ ਏਰੀਆ ਹੈ। 80% ਟਾਇਰਾਂ ਦੀ ਕੰਡੀਸ਼ਨ ਹੈ ਜੀ ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਐਡ ਭੇਜਣ ਲਈ ਸਾਡੇ ਨੰਬਰ ਥੱਲੇ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ ਜੀ ਤੇ ਇੱਥੋਂ ਤੁਸੀਂ ਨੰਬਰ ਦੇਖ ਕੇ ਐਡ ਭੇਜ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਇਹ ਲੇਜ਼ਰ ਲੇਵਲ ਤੇ ਟਰੈਕਟਰ ਦੋਨਾਂ ਦਾ ਰੇਟ 4,90,000 ਰੁਪਈਆ ਹੈਗਾ ਜੀ। ਹੁਣ ਤੁਸੀਂ ਅੱਗੇ ਦੇਖ ਰਹੇ ਹੋ ਵੀਰ ਜੀ ਟਾਟਾ ਸੁਪਰ ਏਸ, ਜਿਹਨੂੰ ਕਹਿ ਦਿੰਦੇ ਨੇ ਛੋਟਾ ਹਾਥੀ ਜੀ, 2011 ਮਾਡਲ ਹੈ ਜੀ। 1,35,000 ਵੀਰ ਨੇ ਦਾ ਪ੍ਰਾਈਸ ਮੰਗਿਆ ਜੀ ਤੇ ਪੰਜਾਬ ਏਰੀਆ ਵੀਰ ਜੀ ਇਹਨਾਂ ਦਾ, ਕੇਬਨ ਵਗੈਰਾ ਸਭ ਕੁਝ ਓਕੇ ਹੈ ਵੀਰ ਜੀ। 2011 ਤੱਕ ਦੀ ਟੈਕਸ ਦੀ ਪਾਸਿੰਗ ਹੈ ਜੀ ਵੀਰ ਤੇ ਬਹੁਤ ਵਧੀਆ ਕੰਡੀਸ਼ਨ ਦਾ ਵੀਰ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਸਾਰਾ ਕੰਮ ਹੋਇਆ ਜੀ। ਤੇ ਪਿਛਲੇ ਟਾਇਰ ਵੀਰ ਜੀ ਇਹਦੇ 80% ਪਏ ਨੇ ਤੇ ਅਗਲੇ ਟਾਇਰ ਪਏ ਨੇ ਇਹਦੇ 50%। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 94786 11837 ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਨੈਕਟ ਕਰਕੇ ਇਹ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰਾਲੀ ਜਾਂ ਖੇਤੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੇ ਲਈ 5 ਤੋਂ 7 ਫੋਟੋਆਂ ਜੀ ਫੋਨ ਨੂੰ ਟੇਢਾ ਕਰਕੇ ਖਿੱਚੀਆਂ ਹੋਣ, ਜਿਹੜੀ ਜਾਣਕਾਰੀ ਸਕਰੀਨ ਉੱਪਰ ਦੇਖ ਰਹੇ ਹੋ ਤੁਸੀਂ ਇਹ ਲਿਖ ਕੇ, ਜਾਣੀ ਕਿ ਟਰੈਕਟਰ ਕਿਹੜਾ ਜੀ, model, price, area, tyre, phone number, ਇਹ ਸਭ ਕੁਝ ਲਿਖ ਕੇ ਸਾਡੇ WhatsApp number ਤੇ ਭੇਜ ਦਿਓ, ਜਿਹੜਾ ਕਿ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਥੱਲੇ ਜੀ, 8836765987 ਤੇ WhatsApp number ਹੈ ਜੀ, ਇਹਦੇ ਉੱਤੇ ਭੇਜ ਦਿਓ। ਇਸ ਤੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਜੀ, ਕੋਈ 1 ਰੁਪਿਆ ਖਰਚਾ ਨਹੀਂ ਜੀ, ਤੇ ਲਗਾ ਦਿੱਤੀ ਜਾਊਗੀ। ਤੁਹਾਨੂੰ ਕਾਫੀ ਸਹੂਲਤ ਮਿਲੂਗੀ ਜੀ ਆਪਣਾ ਟਰੈਕਟਰ ਸੇਲ ਕਰਨ ਦੇ ਵਿੱਚ। ਅਗਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਜੌਨ ਡੀਅਰ 5310 ਟਰੈਕਟਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਮਾਡਲ 2009 ਹੈ ਜੀ। 4,65,000 ਰੁਪਿਆ ਡਿਮਾਂਡ ਹੈ ਵੀਰ ਇਹਦੀ। ਬਰਨਾਲਾ ਇਹਨਾਂ ਦਾ ਏਰੀਆ, 70% ਵੀਰ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਨੋਟ ਕਰ ਲਓ ਜੀ, 94177 26262 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਬਹੁਤ ਵਧੀਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਟਰੈਕਟਰ ਵਿੱਚ ਜੀ।
ਇੰਜਨ, ਗੇਅਰ, ਪੰਪ ਵਗੈਰਾ ਦਾ ਸਾਰਾ ਕੰਮ ਕੰਪਲੀਟ ਹੈ ਵੀਰ ਜੀ, ਕੋਈ ਨੁਕਸ ਨਹੀਂ ਹੈਗਾ ਟਰੈਕਟਰ ਵਿੱਚ ਜੀ। ਅਤੇ ਜਿਹੜੇ ਵੀ ਟਰੈਕਟਰ ਵਿੱਚ ਤੁਹਾਨੂੰ ਦਿਖਾਏ ਜਾਂਦੇ ਆ ਜੀ, ਇਹਨਾਂ ਦਾ ਸਾਰਾ ਕੁਛ ਕੰਪਲੀਟ ਹੁੰਦਾ ਜੀ, ਕਾਗਜ਼ ਵਗੈਰਾ ਸਭ ਕੁਛ ਓਕੇ ਹੁੰਦੇ ਜੀ, ਪੂਰੀ ਜ਼ਿੰਮੇਵਾਰੀ ਵਾਲੇ ਟਰੈਕਟਰ ਹੁੰਦੇ ਆ ਜੀ, ਕਿਸੇ ਤਰ੍ਹਾਂ ਦੀ ਕੋਈ ਨੁਕਸ ਨਹੀਂ ਹੁੰਦਾ ਜੀ। ਕਿਸੇ ਦੀ ਕਮੀ ਹੋਵੇ ਜੀ, ਉਹਦੀ ਐਡ ਅਸੀਂ ਨਹੀਂ ਲਗਾਈ ਦੀ, ਉਹ ਰਿਜੈਕਟ ਕਰ ਦਈ ਦੀ ਹੈ ਜੀ। ਜਿਹਦਾ ਸਾਰਾ ਕੁਛ ਪ੍ਰੋਪਰ ਹੁੰਦਾ ਜੀ, ਉਸੇ ਦੀ ਹੀ ਆਪਾਂ ਐਡ ਲਗਾਈ ਦੀ ਹੈ ਜੀ। ਬਾਕੀ ਜੇਕਰ ਕੋਈ ਡੀਲਰ ਦਾ ਟਰੈਕਟਰ ਹੋਵੇ ਤਾਂ ਆਪਾਂ ਵੀਡੀਓ ਦੇ ਵਿੱਚ ਬਕਾਇਦਾ ਦੱਸੀਦਾ ਕਿ ਇਹ ਡੀਲਰ ਦਾ ਟਰੈਕਟਰ ਹੈ ਜੀ। ਅਤੇ ਜ਼ਿਆਦਾਤਰ ਆਪਾਂ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੀ ਪਾਈਦੇ ਨੇ, ਜਿਹੜੇ ਚਾਲੂ ਹਾਲਤ 'ਚ ਹੁੰਦੇ ਨੇ, ਸਾਰਾ ਕੁਛ ਕੰਪਲੀਟ ਹੁੰਦਾ ਜੀ। ਇਸ ਕਰਕੇ ਤੁਹਾਨੂੰ ਆਪਣੇ ਚੈਨਲ 'ਤੇ ਪੂਰੇ ਵਧੀਆ ਸੋਹਣੇ ਅਤੇ ਸਾਫ਼ ਟਰੈਕਟਰ ਦੇਖਣ ਨੂੰ ਮਿਲ ਜਾਣਗੇ। ਅੱਗੇ ਦੇਖ ਰਹੇ ਹੋ ਵੀਰ ਜੀ ਟਰੋਲੀ, 11 6.5 ਦੀ ਟਰੋਲੀ ਹੈ ਵੀਰ ਜੀ, ਜੈਕ ਵਾਲੀ ਟਰਾਲੀ ਹੈ, 2017 ਮਾਡਲ ਹੈ, 1,30,000 ਵੀਰ ਨੇ ਪ੍ਰਾਈਜ਼ ਮੰਗਿਆ ਜੀ। ਲਹਿਰਾ ਗਾਗਾ ਇਹਨਾਂ ਦਾ ਏਰੀਆ ਹੈ। 40% ਵੀ ਟਾਇਰਾਂ ਦੀ ਕੰਡੀਸ਼ਨ ਹੈ। 84371 75319 ਵੀਰ ਦਾ ਨੰਬਰ ਹੈ ਜੀ, ਬੈੱਡ ਨਾਲ ਹੈ ਟਰਾਲੀ ਦੇ। ਅਤੇ ਵੀਰ ਇੱਕ ਗੱਲ ਨੋਟ ਕਰ ਲਓ ਕਿ ਇਹਨਾਂ ਕੋਲੇ ਪੁਰਾਣੀਆਂ ਟਰਾਲੀਆਂ ਦਾ ਕੰਮ ਹੈ, ਇਹ ਡੀਲਿੰਗ ਕਰਦੇ ਨੇ ਟਰੋਲੀਆਂ ਦੀ, ਅਤੇ ਪੁਰਾਣੀਆਂ ਟਰਾਲੀਆਂ ਦਾ ਹੀ ਕੰਮ ਇਹਨਾਂ ਕੋਲੇ। ਹਰ ਪ੍ਰਕਾਰ ਦੀਆਂ ਪੁਰਾਣੀਆਂ ਟਰਾਲੀਆਂ ਤੁਹਾਨੂੰ ਮਿਲ ਜਾਣਗੀਆਂ ਜੀ, ਇਹ ਪੁਰਾਣੀਆਂ ਟਰਾਲੀਆਂ ਦਵਾ ਦੇਣਗੇ। ਜੇ ਆਹ ਟਰਾਲੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਇਹ ਲੈ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨੂੰ ਕੋਈ ਹੋਰ ਟਰਾਲੀ ਚਾਹੀਦੀ ਹੈ ਤਾਂ ਫੋਨ ਕਰਕੇ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨਾਂ ਤੋਂ ਟਰਾਲੀ ਲੈ ਸਕਦੇ ਹੋ। ਅਤੇ ਲਹਿਰਾ ਗਾਗਾ ਏਰੀਆ ਵੀਰ ਜੀ ਇਹਨਾਂ ਦਾ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।